ਬੱਲੇ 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 ਬੱਲੇ, ਆਓ ਚੱਕ, ਆਓ ਚੱਕ, ਆਹ ਪੱਚੀ ਮਿੰਟਾਂ 'ਚ ਮੇਰੀ ਬਣੀ ਠਾਠ ਨਹੀਂ, ਆਹ ਬੁੱਢਣਾ ਨਾ ਜਾਏ। ਆਓ ਬੱਲੇ ਬੱਲੇ, ਆਹ ਬੱਲੇ।
ਏ ਆ ਏ ਏ
ਬਹੁਤ ਤਗੜਾ ਮੈਚ ਹੈ। ਬੱਗਿਆ ਬਾਬਿਆਂ ਦੇ ਲਾਗੇ ਹੋ ਕੇ ਤੁਹਾਡਾ ਨਾਮ ਪੁੱਛੀਏ ਜਰਾ। ਜਿਹਨੇ ਜਿਹਨੇ ਬਾਬਿਆਂ ਦੇ ਮੈਚ ਦਾ ਨਜ਼ਾਰਾ ਲੈਣਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਬਿਆਂ ਲਈ ਮਾਰ ਦਿਓ ਮੇਰੇ ਮਿੱਤਰੋ। ਪਹਿਲੀ ਰੇਡ ਪੈ ਗਈ ਹੈ। ਆਹ ਜੰਗੀਰਾ ਮਾਰਦਾ ਪੱਟਾਂ ਤੇ ਥਾਪੀਆਂ। ਆਓ ਸਾਹਮਣੇ ਦੇਖਾਂਗੇ ਪਹਿਲੀ ਕਬੱਡੀ। ਇਧਰਲੇ ਬੰਨੇ ਸੱਤਰ ਸਾਲੇ, ਸੱਤਰ ਸਾਲੇ, ਸੱਤਰ ਸਾਲੇ, ਸੱਤਰ ਸਾਲੇ, ਸੱਤਰ ਸਾਲੇ।
ਆਓ ਬਾਬਾ ਬਲਕਾਰਾ ਕਹਿੰਦੇ ਇਸ ਸਮੇਂ ਤਗੜਾ ਜੱਫਾ ਲਾ ਗਿਆ ਸਰਜੀਤ ਦੀ ਕਬੱਡੀ ਦੇ ਉੱਤੇ, ਤੇ ਬਾਬੇ ਬਲਕਾਰੇ ਨੇ ਕਹਿੰਦੇ ਐਨ ਤੁੰਨ ਕੇ ਜੱਫਾ ਲਾ ਦਿੱਤਾ ਮੇਰੇ ਵੀਰੋ। ਆਹ ਦੇਖੀਏ ਵੀ ਸੁੱਖਾ ਬਾਬਾ ਚੱਲਿਆ ਉਸਤਾਦ ਜੀ।
ਇਹਨੇ ਕਿਹੜੇ ਪਾਸੇ ਪੰਗਾ ਲੈ ਲਿਆ ਬਾਬਿਆਂ ਨਾਲ, ਕਿੱਧਰ ਸਿੰਘ ਫਸਾ ਕੇ ਬਹਿ ਗਿਆ? ਤਾਂ ਸੁੱਖਾ ਬਾਬਾ ਲੱਗਦਾ ਮੈਨੂੰ। ਆਓ ਸਾਹਮਣੇ, ਆਓ ਸਾਹਮਣੇ, ਪਰ ਬਾਬਿਆਂ ਦੇ ਭਾਰ ਬਹੁਤ ਆ ਸੁੱਖਿਆ, ਜੇ ਤੇਰੀ ਹਿੱਕ ਤੇ ਬਹਿ ਗਏ ਨਾ ਫੇਰ ਪਤਾ ਲੱਗਣਾ ਕੌਣ ਕੌਣ। ਸੁੱਖਿਆ ਫੜ ਤਿਆਰੀ। ਇਹ ਬੱਲੇ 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 ਬੱਲੇ, ਆਓ ਚੱਕ, ਆਓ ਚੱਕ, ਆਹ ਪੱਚੀ ਮਿੰਟਾਂ 'ਚ ਮੇਰੀ ਬਣੀ ਠਾਠ ਨਹੀਂ, ਆਹ ਬੁੱਢਣਾ ਨਾ ਜਾਣੀ ਪੱਟ ਤੂੰ ਜਗਾਠ ਨਹੀਂ।
ਓ ਸੁੱਖਾ ਬਾਬਾ ਤੂੰ ਰੇਡਰ ਹੈ ਕਿ ਜਾਫੀ ਆ? ਤੂੰ ਆਪ ਹੀ ਜੱਫਾ ਪਾ ਕੇ ਬਹਿ ਗਿਆ ਉਹਨੂੰ।
ਉਹ ਭਰਾਵਾ ਉਹ ਖਹਿੜਾ ਛਡਾਉਂਦਾ, ਉਹ ਖਹਿੜਾ ਨਹੀਂ ਛੱਡਦਾ। ਰੌਲਾ ਆਹ ਗੱਲ ਦਾ, ਆਹ ਗੱਲ ਦਾ ਸੁੱਖਿਆ। ਇਹ ਬਾਬੇ ਨਾ ਜਾਣੀ, ਬਾਬੇ ਨਾ ਜਾਣੀ, ਇਹ ਤਜਰਬੇਕਾਰ ਆਓ। ਆਹ ਮਾਰਤਾ ਥਾਪਾ ਬਾਬੇ ਨੇ, ਥਾਪੀ ਨਹੀਂ ਥਾਪਾ ਮਾਰਿਆ ਬਾਬੇ ਨੇ, ਥਾਪੀ ਨਹੀਂ ਥਾਪਾ ਮਾਰਿਆ।
ਆਏ ਹਾਏ, ਆਹ ਵੇਖੀਏ ਵੀ ਬਾਬਾ ਚੈਨੀਆਂ ਵਾਲਾ
ਮੈਨੂੰ ਤਾਂ ਯਾਰ ਇਹ ਪੁੱਛਾਂ ਵਾਲਾ ਲੱਗਦਾ, ਕੌਡੀ ਵਾਲਾ ਲੱਗਦਾ ਹੀ ਨਹੀਂ। ਆਓ ਸਾਹਮਣੇ
ਕਿ ਕੰਨੀ ਮੁੰਦਰਾਂ ਭੇਸ ਜੋਗੀਆਂ, ਗਲ ਵਿੱਚ ਪਾਲੀ ਮਾਲਾ, ਰੰਗ ਲੈ ਕੇ ਸੱਜਣ ਰੰਗਲੇ, ਪੱਲੇ ਰਹਿ ਗਿਆ ਕਾਲਾ। ਉਹ ਦੇਖੀ ਮਾਚੋ ਵਾਲਾ ਹੀ ਪਾ ਕੇ ਬਾਬਾ ਆ ਗਿਆ ਕੌਡੀ ਪਾਉਣ ਦੇ ਲਈ।
ਇਹ ਜੰਗੀਰਿਆ, ਲੱਗ ਇੱਕ ਵਾਰੀ ਇਹਨੂੰ, ਲੱਗ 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 ਇਹਨੂੰ। ਇਹ ਭੂਤਾਂ ਕੱਢਦਾ ਪਏ ਦੀਆਂ ਭੂਤਾਂ ਕੱਢ ਗਏ। ਆਹ ਸਾਹਮਣੇ ਸਾਹਮਣੇ, ਇਹ ਇਹ ਆ ਆ ਬੱਲੇ ਬੱਲੇ, ਆ ਬੱਲੇ।
ਏ ਜਗੀਰਾ ਬਾਬਾ ਹੋ ਜਾ, ਬਾਬਾ ਜਗੀਰਾ ਮੋਰੇ ਹੋ ਜਾ। ਆਏ ਏ ਆ ਏ ਏ ਆ ਸਵਾਦ ਹੈ
ਬਾਬਾ ਚਿੰਬੜ ਗਿਆ, ਬਾਬਾ ਚਿੰਬੜ ਗਿਆ, ਬਾਬਾ ਚਿੰਬੜ ਗਿਆ। ਉਹ ਫੈਵੀਕੋਲ ਵਾਂਗੂ ਬਾਬਾ ਚਿੰਬੜ ਗਿਆ।
ਉਸਤਾਦ ਜੀ। ਬਾਬਾ ਜਗੀਰਾ ਏਦਾਂ ਚਿੰਬੜਿਆ ਜਿਹਦਾ ਗਿਆਰਾਂ ਇੱਕੀ ਨੂੰ ਪੱਤਾ ਲਵੇਟ ਸੁੰਡੀ ਚਿੰਬੜਦੀ ਹੈ।
ਆ ਆ ਆ ਆ ਮੈਨੂੰ ਲੱਗਦਾ ਬਾਬਾ ਤੇਰੇ ਪੱਲੇ ਕਲੀਆਂ ਮਾਲਾ ਹੀ ਹੈ। ਆਹ ਸਾਹਮਣੇ, ਕੋਈ ਗੱਲ ਨਹੀਂ, ਉੱਠ, ਹਾਸੇ ਖੇਡੇ ਵਾਲੀਆਂ ਗੱਲਾਂ ਨੇ। ਆ ਜਾ ਯਾਰਾ ਦੁਨੀਆ। ਆ ਆ ਆ ਇਹਦਾ ਜੱਫਾ ਖਾ ਕੇ ਵੀ ਥਾਪੀਆਂ ਮਾਰੀ ਜਾਂਦਾ। ਆਹ ਪੈਂਦੀ ਰੇਡ ਤੇ ਬੱਗੇ ਕਰਦੇ ਗੱਲ।
ਲਓ ਸਾਹਮਣੇ ਮੇਰੇ ਵੀਰੋ ਰੇਡ ਪੈ ਰਹੀ ਹੈ। ਹਰਪਾਲ ਬਾਬਾ ਕਹਿੰਦੇ ਇਸ ਸਮੇਂ ਕਬੱਡੀ ਪਾ ਰਿਹਾ, ਹਰਪਾਲ ਸਿੰਘ ਨਾਮ ਹੈ। ਤੇ ਇਧਰਲੇ ਪਾਸੇ ਵੇਖੀਏ ਫੇਰ ਖੋਜ ਪੱਟ ਲਈ ਹੈ। ਤੇ ਆਓ ਦੇਖ, ਆਓ ਦੇਖ ਨੱਚਦਾ ਟੱਪਦਾ ਬਾਬਾ ਹਰਪਾਲ ਆਉਂਦਾ, ਸੁੰਦਰ ਜੂੜੇ ਤੇ ਬੱਧਿਆ ਹੋਇਆ ਰੁਮਾਲ ਹੈ। ਚੱਲ ਵੀ ਬਾਬਾ ਪਾ ਰੇਡ ਸਾਹਮਣੇ, ਬਾਬਾ ਜਗੀਰਾ ਖੜ ਗਿਆ ਉਸਤਾਦ
ਇਧਰ ਇਸੇ ਧਰਤੀ ਦਾ ਜੰਪਲਾ ਭਜਨ ਕਹਿੰਦੇ ਸਿਕਰੀ ਆ ਆ ਪਹਿਲਾਂ ਹੀ ਉਂਗਲ ਖੜੀ ਕਰੀ ਆਉਂਦਾ, ਪਹਿਲਾਂ ਹੀ ਉਂਗਲ ਖੜੀ ਕਰੀ ਆਉਂਦਾ, ਹਟ ਜਾਓ ਪਾਸੇ। ਆ ਬੱਲੇ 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 ਬੱਲੇ, ਬੁੱਢਿਆਂ ਦੇ ਧੌਲੇ ਧੁੱਪੇ ਖੜ ਕੇ ਨਹੀਂ ਆ ਗਏ, ਇਹ ਤਾਂ ਗੱਲਾਂ ਕੰਮ ਦੀਆਂ ਕਦੋਂ ਦੇ ਚਲਾ ਗਏ। ਓਏ ਭਜਨ ਸਿੱਕਰੀ ਵਾਲਾ ਪੈਂਦਾ ਮੁੱਕੀਆਂ ਲੈ ਲੈ ਕੇ, ਆ ਪੈਂਦਾ ਮੁੱਕੀਆਂ ਲੈ ਲੈ ਕੇ, ਪਰ ਮੂਹਰੇ ਚੰਦਰੀਵਾਰ ਦਾ ਜਾਫਾ ਆਹ ਕੀ ਕਰਦਾ? ਅੱਜ ਛੱਡ ਦੇ ਭਾਬੀਏ ਮੈਨੂੰ, ਮੈਂ ਫੇਰ ਨਹੀਂ ਮਖੌਲ ਕਰਦਾ, ਮੇਰੇ ਜੇਠ ਦੀ ਗਿੱਚੀ ਤੇ ਲੋਕੋ ਵੇ ਛਿੱਤਰਾਂ ਦਾ ਮੀਂਹ ਵਰਦਾ। ਆਹ ਬਾਬੇ ਨੇ ਕਹਿੰਦੇ ਧੌਣ ਵੀ ਤੱਤੀ ਕਰਤੀ ਤੇ ਜੱਫਾ ਵੀ ਚੋਟੀ ਦਾ ਲਾਤਾ। ਬੱਗਿਆ ਕਰ ਗੱਲ, ਇਹ ਹਾਸੇ ਖੇਡੇ ਵਾਲਾ ਇੱਕ ਦਿਲ ਨੂੰ ਕਹਿੰਦੇ ਛੂਹਣ ਵਾਲਾ ਮੈਚ ਚੱਲਦਾ, ਕਰ ਗੱਲ ਪੈਂਦੀ ਹੋਈ ਕਬੱਡੀ ਦੀ।
ਆਏ ਹਾਏ, ਇਹ ਵੀ ਪਿੰਡ ਵਾਲੇ ਲੱਗਦੇ ਮੈਨੂੰ। ਲਓ ਸਾਹਮਣੇ ਰੇਡ ਪੈ ਰਹੀ ਹੈ, ਉਧਰਲੇ ਪਾਸੇ ਹਰਪਾਲ ਬਾਬਾ ਵੀ ਖੜ ਗਿਆ ਮੇਰੇ ਵੀਰੋ। ਹੁਣ ਦੇਖੀਏ ਵੀ ਕਿਹੜਾ ਡੱਕਦਾ, ਕਿਹੜਾ ਰੱਖਦਾ ਕਿ ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਮਾਝੇ ਦੇ ਜੱਟ ਭੈੜੇ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ, ਖਲ ਤਾਂ ਮੈਥੋਂ ਪਾਈ ਨਹੀਂ ਜਾਣੀ, ਉਹ ਮੈਨੂੰ ਕਮਲੀ ਦੇਣਗੇ ਕਰਵੇ, ਮੇਰਾ ਉੱਡੇ ਡੋਰੀਆ।
ਮਹਿਲਾਂ ਵਾਲੇ ਘਰ ਉਧਰ ਪੰਗਾ ਹੋਏ ਭਰਾ ਮੇਰਾ, ਛੱਡ ਛੱਡ ਬਾਪੂ, ਛੱਡ ਛੱਡ ਓ ਬਾਪੂ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਆਓ ਆਓ ਆਏ ਓ ਮੇਰੇ ਰੱਬਾ,
ਉਹ ਬਸ, ਉਹ ਬਸ, ਉਹ ਬਸ। ਹਾਏ ਹਾਏ, ਬਾਬੇ ਨੇ ਇਦਾਂ ਮਾਰੀਆਂ ਜਿੱਦਾਂ ਮੋਟਰ ਤੋਂ ਸਟਾਰਟਰ ਲਾਉਂਦਾ ਫੜਿਆ ਹੁੰਦਾ।
ਮੈਨੂੰ ਲੱਗਦਾ ਇਹਨੇ ਸੁਪਨੇ ਚ ਆਉਣਾ ਤੇ ਰਾਤ ਨੂੰ। ਆਓ ਸਾਹਮਣੇ ਨਜ਼ਾਰਾ ਵੱਖਰਾ, ਜਿਹਨੂੰ ਜਿਹਨੂੰ ਬਾਬਿਆਂ ਦਾ ਮੈਚ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਆਹ ਸਾਹਮਣੇ ਬਾਬਿਆਂ ਦੀ ਖੇਡ ਕਬੱਡੀ ਦੇ ਵੱਖਰੇ ਨਜ਼ਾਰੇ ਨੇ, ਚੜ੍ਹਦੀ ਕਲਾ ਵਿੱਚ ਰਹਿਣ ਬਾਬੇ ਸਾਡੇ ਵੱਡੇ ਬਜ਼ੁਰਗ ਨੇ। ਆਹ ਜੰਗੀਰਾ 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 ਜੰਗੀਰਾ, ਆਓ ਜੰਗੀਰਾ, ਏ ਬੱਲੇ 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 ਬੱਲੇ, ਵਾਹ ਜੰਗੀਰਿਆ।
ਇਹ ਜਗੀਰਾ ਨਹੀਂ ਮੇਰੇ ਵੀਰੋ, ਫੈਵੀਕੋਲ ਹੀ ਆ, ਜਿਹਨੂੰ ਚਿੰਬੜਦਾ ਪੱਕਾ ਹੀ ਚਿੰਬੜ ਜਾਂਦਾ। ਆਏ ਆਏ ਆਏ, ਉਹ ਬਸ ਉਹ ਪਿੱਛੇ ਵੇਖ ਪਹਿਲਾਂ ਰਜਿਸਟਰੀ ਕਰਾਉਣ ਨੂੰ ਫਿਰਦਾ ਹੀ
ਹੈ ਬਾਬਾ, ਹਾਂ ਬਾਬਾ ਸੱਪ ਬਣਾਉਂਦਾ, ਬਾਬਾ ਭੰਗੜੇ ਪਾਉਂਦਾ।
ਬਾਬਾ ਤੇ ਅੱਜ ਦੁੱਲਾ ਹੀ ਬਣਿਆ ਫਿਰਦਾ।
ਵਾਹ, ਇਹ ਬਾਬਾ ਬੜਾ ਦਿਲ ਖੁਸ਼ ਆ ਬੱਗਿਆ, ਜਦੋਂ ਇਹਦੇ ਕੋਲ ਬਹੀਦਾ ਨਾ ਗੱਲ ਗੱਲਾਂ ਬੜੀਆਂ ਕੰਮ ਦੀਆਂ ਦੱਸਦਾ ਇਹ। ਬਹੁਤ ਧੰਨਵਾਦ ਆ। ਰੇਡ ਪੈ ਗਈ ਬੱਗਿਆ, ਰਮਾਲ ਵਾਲਾ ਬਾਬਾ ਵੇਖ ਕੁੱਕੜ ਕਲਗੀ ਬਣਾਈ ਫਿਰਦਾ, ਕੁੱਕੜ ਕਲਗੀ ਬਣਾਈ ਫਿਰਦਾ।
ਹਾਏ ਓ ਮੇਰੇ ਰੱਬਾ, ਅੰਦਾਜ਼ ਵੱਖਰਾ ਹੈ। ਲਓ ਸਾਹਮਣੇ ਰੇਡ ਪੈ ਰਹੀ ਹੈ ਮੇਰੇ ਵੀਰੋ ਤਿੰਨਾਂ ਦੇ ਵਿੱਚ। ਹੁਣ ਦੇਖੀਏ ਵੀ ਕਿਹੜਾ ਡੱਕਦਾ ਇਹਨੂੰ, ਇਹ ਕਲਗੀ ਦੇਖੀਏ ਵੀ ਕਿਹੜਾ ਮੋੜਦਾ। ਇਹ ਸਮੇਂ ਦੇ ਵਿੱਚ ਪਤਾ ਲੱਗ ਜਾਣਾ, ਤੀਹ ਸੈਕਿੰਡ ਦੀ ਪਾਬੰਦ ਰੇਡ। ਆਓ ਦੇ ਬਾਬਾ ਭੱਜ ਆਏ। ਬਾਬਾ ਬੱਸ ਕਰ, ਪੱਟ ਨਾ ਲਾਲ ਕਰਾ ਲਈ, ਸ਼ਾਮਾਂ ਨੂੰ ਤੇਲ ਲਾਉਣਾ ਪੈਣਾ ਈ।
ਉਹ ਬਾਬੇ ਹੁਣ ਕੱਲ ਬਾਬੇ ਨੂੰ, ਬਾਬਾ ਆ ਤੇਰੀਆਂ ਗਾਨੀਆਂ ਤੇਰੀਆਂ ਮਾਲਾ, ਆ ਜਾ ਬਾਬਾ ਇਹਨੂੰ ਇੱਧਰ ਨੂੰ ਲਿਆ ਯਾਰਾ। ਉਹ ਹਾਂ ਬਾਬਾ ਗਾਨੀ ਵਾਲਾ ਤੇ ਬਾਬਾ ਜਾਨੀ ਵਾਲਾ ਭਜਨਾ ਫੇਰ ਆ ਗਿਆ ਸ਼ਿਖਰੀ ਵਾਲਾ, ਪਾ ਭਜਣਿਆ ਕਬੱਡੀ।
ਬਾਬੇ ਗਾਨੀਆਂ ਵਾਲੇ ਦੀ ਕਬੱਡੀ ਪਾਓ ਯਾਰ।
ਮੈਨੂੰ ਲੱਗਦਾ ਗਰਾਊਂਡ ਹੀ ਕਿੱਲੇ ਦਾ ਲੱਗਦਾ ਭਜਣੇ ਨੂੰ। ਆਓ ਸਾਹਮਣੇ ਵੱਡਾ ਮੇਲਾ ਸ਼ਿਕਰੀ ਦਾ ਚੱਲਦਾ, ਇਹ ਬਜ਼ੁਰਗਾਂ ਦੀ ਖੇਡ ਕਬੱਡੀ ਆ। ਵੱਡੇ ਪੱਧਰ ਤੇ ਧੰਨਵਾਦ ਕਰਦੇ ਆ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਤੇ, ਰੱਬ ਅੱਗੇ ਸਦਾ ਅਰਦਾਸ ਕਰੀਏ, ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ। ਜੰਗੀਰਾ ਜੰਗੀਰਾ ਜੰਗੀਰਾ, ਏ ਜੰਗੀਰਾ
ਜਗੀਰਾ ਜਗੀਰਾ ਫੈਵੀਕੋਲ ਜਗੀਰਾ।
ਜੰਗੀਰਾ ਜੰਗੀਰਾ ਜੰਗੀਰਾ,
ਇਹ ਤਾੜੀ ਬਾਰੇ ਕੀ ਖਿਆਲ ਆ ਦਰਸ਼ਕ ਵੀਰਿਓ?
ਇਹ ਜੰਗੀਰਾ।
ਵਾਹ ਓ ਜੰਗੀਰਿਆ, ਇਹ ਇਹ ਆ ਬਾਬਾ, ਓਏ ਆਹ ਕਿਹੜਾ ਐਕਸ਼ਨ ਸੀ ਬਾਬਾ?
ਭਜਨਾ ਬਾਬਾ ਅੱਜ ਸ਼ਾਮਾਂ ਨੂੰ ਮਾਰ। ਓਏ ਓ ਬਸ,
ਗੱਡੀਆਂ ਬੈਕ ਭਿੜੀ ਜਾਂਦੀਆਂ। ਆਓ ਸਾਹਮਣੇ ਨਜ਼ਾਰਾ ਵੱਖਰਾ, ਪੈਂਦੀ ਹੋਈ ਰੇਡ। ਬੱਗਿਆ ਕਰ ਗੱਲ ਉਧਰਲੇ ਬੰਨੇ।
ਆਓ ਸਾਹਮਣੇ ਮੇਰੇ ਵੀਰੋ ਰੇਡ ਪੈ ਰਹੀ ਹੈ। ਫੇਰ ਦੇਖੀਏ ਵੀ ਤਿੰਨਾਂ ਦੇ ਵਿੱਚੋਂ ਇੱਕ ਪਾਸੇ ਜਦੋਂ ਚਪੇੜਾਂ ਚੱਲਣੀਆਂ, ਆਹ ਬਾਬਾ ਚਪੇੜਾਂ ਵਾਲਾ ਹੈ। ਹੁਣ ਦੇਖੀਏ, ਬੱਲੇ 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 ਬੱਲੇ, ਭੱਜ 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 ਭੱਜ, ਉਹ ਰੇਡ ਲੈ ਲਾ, ਫੇਰ ਪਹਿਲਾਂ ਥਾਪੀ ਮਾਰ ਦਿੱਤੀ ਉਹਨੇ।
ਆਓ ਬੱਲੇ ਬੱਲੇ ਹੋ ਗਈ ਆ। ਇੱਕ ਹਿਸਾਬ ਲਾ ਵੀ ਮੰਗਿਆ ਬਾਬਿਆਂ 'ਚ ਕਰੰਟ ਕਿੰਨਾ, ਵੇਖ ਕਿੱਦਾਂ ਦੌੜਦੇ ਕਿੱਦਾਂ ਭੱਜਦੇ ਆ। ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਮੈਨੂੰ ਲੱਗਦਾ।
ਉਹ ਬਾਬਾ ਗਾਨੀਆਂ ਵਾਲਾ ਆ ਗਿਆ, ਤਾੜੀਆਂ ਜ਼ੋਰਦਾਰ ਮਾਰ ਦਿਓ।
ਉਧਰੋਂ ਆ ਜਾ ਬਾਬਾ, ਆ ਜਾ ਗਾਨੀ ਵਾਲਿਆ, ਆ ਜਾ ਚੜ੍ਹਦੀਆਂ ਜਵਾਨੀਆਂ ਵਾਲਿਆ। ਜੰਗੀਰਿਆ ਲੱਗ ਇੱਕ ਵਾਰੀ ਫੇਰ ਇਹਨੂੰ ਲੱਗ ਫੇਰ। ਆਓ ਸਾਹਮਣੇ ਅਰਨ ਵੇਖ ਯਾਰਾ, ਆਹ ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ। ਇਹ ਸੱਤਰ ਸਾਲੇ ਆ, ਇਹ ਸੱਤਰ ਸਾਲੇ ਆ। ਆਇਓ ਮੇਰੇ ਰੱਬਾ, ਲੱਗਦਾ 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 ਬੱਗਿਆ ਟਰੱਕ ਟਰੱਕ ਥੱਲੇ ਮਰੂਤੀ ਆ ਗਈ ਲੱਗਦਾ, ਉਹ ਟਰੱਕ ਥੱਲੇ ਮਰੂਤੀ ਆ ਗਈ ਲੱਗਦਾ।
ਏ ਸੱਤਰ ਸਾਲੇ ਐ।
ਆਹ ਤਾੜੀਆਂ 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 ਤਾੜੀਆਂ।
ਉਹ ਬਸ ਕਰ, ਬਾਬੇ ਦੇ ਰਗਾਂ 'ਚ ਗੋਡਾ ਹੀ ਦੇ ਖੜਿਆ।
ਮੈਨੂੰ ਲੱਗਦਾ ਥੱਲੇ ਪਿਆ ਬਾਬੇ ਨੂੰ ਥਾਪੀਆਂ ਦਿੰਦਾ ਜਿਵੇਂ ਸਿਆਣੀ ਬੁੜੀ ਮੱਝ ਚੋਕੇ ਦਿੰਦੀ ਹੁੰਦੀ। ਭਾਈ ਖੜਾ ਛੱਡ। ਆਹ ਸਾਹਮਣੇ ਤਾੜੀਆਂ ਮਾਰਦੇ ਇੱਕ ਵਾਰੀ ਫੇਰ। ਅਗਲੇ ਮੈਚ ਦੀਆਂ ਟੀਮਾਂ ਡੀਏਵੀ ਕਬੱਡੀ ਕਲੱਬ ਜਲੰਧਰ ਤੇ ਬਾਬਾ ਜਵਾਹਰ ਦਾਸ ਕਬੱਡੀ ਕਲੱਬ ਭਾਗੋਵਾਲ। ਐਨ ਸਿਰੇ ਦਾ ਮੈਚ ਹੈ। ਆਹ ਪੁੱਠਾ ਪੰਗਾ ਲੈ ਲਿਆ ਜੱਟੀਏ ਅੱਜ ਬੋਕ ਦੇ ਸਿੰਘਾਂ ਨੂੰ ਹੱਥ ਪਾ ਕੇ। ਆਹ ਸੁੱਖੇ ਬਾਬੇ ਨੇ ਪਾਣੀ ਤੋਂ ਮੈਨੂੰ ਲੱਗਦਾ ਕਬੱਡੀ ਵਾਲਾ ਪੰਗਾ ਲੈ ਲਿਆ। ਕਾਲਕਾਟ ਸਾਹਿਬ ਵੇਖਿਓ ਜਰਾ, ਬੱਗਿਆ ਕਰੀ ਗੱਲ ਪੈਂਦੀ ਰੇਡ।
ਇਹ ਹੁਣ ਜਾਂ ਤੇ ਪਾਣੀ ਪੈਂਦਾ ਜਾਂ ਫਿਰ ਇਹਦਾ ਵੀ ਚੂਨਾ ਖਿੱਲਰਦਾ, ਅੱਜ ਪਤਾ ਲੱਗ ਜਾਣਾ ਖੇਡ ਮੈਦਾਨ ਦੇ ਅੰਦਰ। ਜਦੋਂ ਚੱਲੀਆਂ ਨਾ ਐਨ ਕੰਡ ਦੇ ਉੱਤੇ ਪਈਆਂ ਦੋ ਚਾਰ ਬਾਬੇ ਵੱਲੋਂ, ਤੇ ਫੇਰ ਮੇਰੇ ਵੀਰੋ ਲੋਕਾਂ ਦੇ ਵਿੱਚ ਪਤਾ ਲੱਗ ਜਾਣਾ ਵੀ ਇਹਨੇ ਕਹਿਣਾ ਚੂਨਾ ਪਾਣਾ ਹੀ ਸੌਖਾ ਵੀਰ ਜੀ, ਵਧੀਆ ਹੈ ਚੂਨਾ ਪਾਣਾ ਸੌਖਾ, ਕੌਡੀ ਵਾਲਾ ਕੰਮ ਬਾਹਲਾ ਔਖਾ ਹੈ। ਸੁੱਖੇ ਬਾਬੇ ਦੀ ਰੇਡ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਇਹ ਰੱਖਦਾ ਧੌਣ ਦੇ ਉੱਤੇ ਹੱਥ, ਇਹ ਠਾ ਇਹ ਠਾ ਇਹ ਆ ਇਹ ਆ, ਉਹ ਬਸ ਉਹ ਬਸ ਉਹ ਬਸ ਉਹ ਬਸ
ਉਹ ਬਸ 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 ਬਸ, ਉਹ ਹੂਟਰ ਵੱਜ ਗਿਆ, ਹੂਟਰ, ਉਹ ਹੂਟਰ ਵੱਜ ਗਿਆ ਸੁੱਖਿਆ, ਹੂਟਰ ਵੱਜ ਗਿਆ। ਪੰਦਰਾਂ ਪੋਰਾ ਸ਼ਰਮ ਮੰਨ, ਉਹ ਹੂਟਰ ਵੱਜ ਗਿਆ।
ਆਏ ਆਏ ਹਾਏ,
ਆਏ ਓਏ ਰੱਬਾ ਮੇਰਿਆ।
ਇਹ ਵੀ ਲਹਿਰ 'ਚ ਹੀ ਲੱਗਦਾ ਅੱਜ ਬੂਟੇ ਭਾਜੀ।
ਕੋਈ ਨਹੀਂ, ਤੇ ਨਾ ਹੋਇਆ ਤੇ ਕਰ ਦਿਆਂਗੇ ਲਹਿਰ 'ਚ, ਕੋਈ ਗੱਲ ਨਹੀਂ। ਵੇਖੀ ਜਾ ਕੇ ਅੱਗੇ ਹੁੰਦਾ ਕਿ ਸੁੱਖਿਆ। ਇਹ ਹਾਸੇ ਖੇਡਦੀਆਂ ਨੇ, ਦਿਲ ਤੇ ਨਾ ਲਾ ਲਈ, ਪਾ ਦੇ ਜੋੜ ਜੋੜ ਕੇ ਮੱਲਾ। ਆਪਾਂ ਦੁਨੀਆ ਦਾ ਦਿਲ ਖੁਸ਼ ਕਰਨਾ ਰੰਧਾਵਿਆ, ਜਿਵੇਂ ਰੰਧਾਵਾ ਕਹਿੰਦਾ ਸੀ ਦਿਲ ਖੁਸ਼ ਸੰਗਤ ਖੁਸ਼ ਰੱਬ ਖੁਸ਼। ਬੱਗਿਆ ਕਰਦੇ ਗੱਲ।
ਲਓ ਸਰਜੀਤ ਬਾਬੇ ਦੀ ਮੇਰੇ ਵੀਰੋ ਕਬੱਡੀ ਪੈ ਰਹੀ ਹੈ। ਗੁੱਟ ਫੜ ਲਿਆ ਕਿ ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ, ਮੇਰੀ ਬਾਂਹ ਨਾ ਛੱਡੇ ਬਣਜਾਰਾ। ਲਓ ਸੇਵਾ ਬਾਬਾ ਤੇ ਨਾਲ ਸਰਜੀਤ, ਦੋਨਾਂ ਮੱਲਾਂ ਦੀ ਟੱਕਰ, ਤਾੜੀ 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 ਤਾੜੀ। ਵਾਹ ਓਏ ਸੇਵਿਆ, ਐਨ ਕਹਿੰਦੇ ਸਿਰੇ ਦਾ ਜੱਫਾ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਲਾ ਦਿੱਤਾ ਹੈ।
ਗੱਲ ਵੱਖਰੀ ਹੋਈ ਪਈ ਹੈ। ਆ ਵੀ ਚੋਬਰ ਦੇ ਚਰਚੇ ਦਾ ਵੀ ਨਾਮ ਪੁੱਛ ਕਾਲ ਕਰ ਸੋ ਪੁੱਛੋ ਜਰਾ। ਇਹ ਵੱਖਰੇ ਦੇ ਸਟਾਈਲ ਵਿੱਚ ਜਾਂਦਾ ਵੇਖੋ, ਇਹਦੀ ਤੋਰ ਹੀ ਆ ਜਿਵੇਂ ਪਾਥੀਆਂ ਦੇ ਕੁੱਕੜ ਦਾ ਜਿਹੜਾ ਮੈਨੂੰ ਲੱਗਦਾ ਕਾਂ ਤੁਰਦਾ, ਏਦਾਂ ਦੇ ਕਰਕੇ ਤੁਰਦਾ, ਪਰ ਇਹਦੀ ਖੇਡ ਵੱਖਰੀ ਆ। ਬੱਲੇ ਬੱਲੇ ਹੋ ਗਈ। ਏ ਏ ਏ ਏ ਫੇਰ ਪੰਗਾ ਬਾਬੇ ਨਾਲ। ਇਹ ਬਾਬੇ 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 ਬਾਬੇ, ਓ ਮੇਰੇ ਆਇਓ ਮੇਰਾ ਰੱਬ,
ਏ ਓਏ ਆ ਨਹੀਂ ਲੰਘਣ ਦਿੰਦਾ ਅੱਜ ਆ ਐ। ਓਏ ਇਹ ਤਾਂ ਘੋੜਾ ਘੋੜਾ ਖੇਡੀ ਜਾਂਦੇ ਆ ਓਏ।
ਆਇਓ ਮੇਰਾ ਰੱਬਾ। ਵਾਹ, ਕਮਾਲ ਹੋਈ ਪਈ ਆ ਬਾਬਿਆਂ ਦੇ।
ਤਾੜੀਆਂ ਮਾਰਦੇ ਜੇ ਸਵਾਦ ਆ ਰਿਹਾ ਇਹ ਮੈਚ ਦਾ ਤੇ ਕਿ ਜਦ ਸੌਣ ਮਹੀਨਾ ਚੜ ਜਾਂਦਾ, ਮੁੱਲ ਪੈਂਦਾ ਬੁੱਢੇ ਪਿੱਪਲਾਂ ਦਾ, ਚਿੱਟੀ ਦਾੜੀ ਦੇਖਣਾ ਘੂਰ ਬੀਬਾ, ਤਾਜ਼ਾ ਦਿਲ ਹੈ ਹਾਲੇ ਮਿੱਤਰਾਂ ਦਾ।
ਐਨ ਬਹਿ ਜਾ ਬਹਿ ਜਾ ਹੋਈ ਪਈ ਆ, ਕੋਈ ਗੱਲ ਨਹੀਂ। ਬਾਬੇ ਖੇਡ ਵਧੀਆ ਰਹੇ ਨੇ ਕਾਲਕੜ ਸਾਹਿਬ, ਮਨੋਰੰਜਨ ਵੀ ਵਧੀਆ ਕਰ ਰਹੇ ਆ। ਬਾਬਾ ਨਾਨਕ ਦੀਆਂ ਉਮਰਾਂ ਵੱਡੀਆਂ ਕਰੇ। ਆਓ ਜੰਗੀਰੇ ਨਾਲ ਫੇਰ ਪੰਗਾ ਪੈ ਗਿਆ। ਆਓ ਜੰਗੀਰਾ, ਇਹ ਆ ਜੰਗੀਰਾ, ਜੰਗੀਰਾ। ਉਹ ਭਜਨ ਸ਼ਿਕਰੀ ਵਾਲਾ ਕਿਹੜੇ ਪਾਸੇ ਆ? ਭਜਨ ਢੇਰੀਆਂ ਤੇ ਆ, ਪਾਣੀ ਪੂਣੀ ਪੀ ਲਾ, ਨਹੀਂ ਤੈਨੂੰ ਇਹਨਾਂ ਨੇ ਪਿਆ ਹੀ ਦੇਣਾ। ਆਓ ਸਾਹਮਣੇ ਕਬੱਡੀ ਪੈ ਗਈ, ਬੱਗਿਆ ਕਰੀ ਗੱਲ।
ਲਓ ਫੇਰ ਵੇਖੀਏ ਸਾਹਮਣੇ ਮੇਰੇ ਵੀਰੋ ਕਬੱਡੀ ਪੈਣ ਜਾ ਰਹੀ ਹੈ। ਅਗਲੀ ਕਬੱਡੀ ਜਿਹੜੇ ਜਿਹੜੇ ਕਹਿੰਦੇ ਆ ਵੀ ਗਾਨੀਆਂ ਵਾਲੇ ਬਾਬੇ ਦੀ ਵੇਖਣੀ ਆ, ਉਹ ਤਾੜੀ ਮਾਰ ਕੇ ਦੱਸਿਓ ਜ਼ੋਰਦਾਰ ਕਰੀ। ਆਏ ਹਾਏ,
ਮੈਨੂੰ ਲੱਗਦਾ ਗਾਨੀ ਵਾਲੇ ਬਾਬੇ ਦੇ ਕੜੱਲਾ ਪਵਾਏਗਾ ਤੂੰ, ਹਟਦਾ ਨਹੀਂ, ਹਟਦਾ ਨਹੀਂ। ਆ ਜਾ ਬਾਬਾ, ਸ਼ਾਹ ਜਾ ਬਾਬਾ, ਸਿਰਾ ਕਰਵਾ ਜਾ ਬਾਬਾ ਗਾਨੀ ਵਾਲਿਆ।
ਕੌਡੀਆਂ ਪਾ ਜਾ ਬਾਬਾ।
ਹੱਥਾਂ ਵਿੱਚ ਛੱਲੇ ਵੀ ਪਾਏ ਹੋਏ ਆ ਤੇ ਗਾਨੀ ਵਾਲੇ ਬਾਬੇ ਸ਼ਿਕਰੀ ਜਾਏ ਹੋਏ ਆ। ਆ ਜੰਗੀਰੇ ਦੇ ਜੱਫੇ ਵੀ ਕਹਿੰਦੇ ਦੁਨੀਆ 'ਚ ਵੱਡੇ ਨੇ, ਇਹਦੀਆਂ ਛਾਪਾਂ ਦਾ ਲਵਾ ਲੈਂਦੇ। ਆਹ ਸਾਹਮਣੇ ਪੈਂਦੀ ਹੋਈ ਰੇਡ ਕਾਲਕੜ ਸਾਹਿਬ। ਏ ਏ
ਏ ਜਗੀਰਾ ਬਾਬਾ ਜੇ ਤੂੰ ਲੱਗੇ ਨਾ ਤੇ ਸਵਾਦ ਆ ਜਾਣਾ ਇੱਕ ਵਾਰੀ। ਜਿਹੜੇ ਜਿਹੜੇ ਨੇ ਹੁਣ ਦੇਖੀਏ ਜਗੀਰੇ ਦੀ ਟੱਕਰ ਵੇਖਣੀ ਹੈ ਤੇ ਲੋਕਾਂ ਨੇ ਆਪ ਹੀ ਤਾੜੀਆਂ ਮਾਰ ਦੇਣੀਆਂ, ਹੋ ਬਾਬਾ ਜਗੀਰਿਆ ਮੋਰੇ। ਪਰ ਇਧਰ ਸੇਵਾ ਬਾਬਾ ਕਹਿੰਦਾ ਮੈਨੂੰ ਛੱਡੋ, ਪਰੇ ਹੋ ਜਾਓ, ਪਰੇ ਹੋ ਜਾਓ, ਪਿੜ ਖੁੱਲਾ ਛੱਡ ਦਿਓ, ਬੱਬਰ ਸ਼ੇਰ ਆ ਗਿਆ ਈ ਓ।
ਓਏ ਉਹ ਪਰੇ ਰੋ ਢੇਰੀਆਂ, ਉਹ ਢੇਰੀਆਂ ਢੇਰੀਆਂ ਜਿਸ ਨੂੰ ਹਟ ਗਈਆਂ, ਪਰੇ ਪਰੇ ਪਰੇ।
ਆਏ ਆਏ ਭੱਜ ਲਾ ਭੱਜ,
ਹਾਇਓ ਮੇਰਾ ਰੱਬਾ, ਹੁੱਟਰ ਵੱਜ ਗਿਆ ਬਾਬਾ, ਹੁੱਟਰ ਵੱਜ ਗਿਆ।
ਉਹ ਬਚ ਗਿਆ ਹੂਟਰ।
ਉਹ ਸ਼ੁਕਰ ਕਰ ਬਾਬਾ ਤੇਰੀ ਹੂਟਰ ਜਾਨ ਛਡਾ ਦਿੰਦਾ। ਆ ਜਾ ਕਰੇ, ਓਏ ਆ ਜਾ, ਆ ਜਾ ਚੰਦਰੇ, ਆ ਜਾ, ਬਚ ਗਿਆ, ਬਚ ਗਿਆ। ਇਹ ਪਸਲੀਆਂ ਬਚਾ ਇਹਨਾਂ ਤੋਂ, ਪਸਲੀਆਂ ਬਚਾ ਬਾਬਾ, ਤੈਨੂੰ ਕੋਡੀ ਦਾ ਇਹ ਚਾਅ। ਵਾਹਿਗੁਰੂ ਮਿਹਰ ਕਰੇ। ਅਗਲੀ ਰੇਡ ਪੈ ਗਈ ਮਾਲਵਾ ਡਾਟ ਵਾਲਿਆ। ਆ ਮੈਚ ਦੇ ਵਿਊ ਵੇਖੀ ਕਿੰਨੇ ਕਿੱਦਾਂ ਕਿੱਦਾਂ ਗੱਲ ਚੱਲਦੀ ਹੈ। ਪਹਿਲਾਂ ਵੀ ਜਗੀਰੇ ਬਾਬੇ ਦਾ ਇੱਕ ਮੈਚ, ਉਹਦੇ ਵਿਊ ਬੜੇ ਮੈਂ ਵੇਖੇ। ਬਹੁਤ ਧੰਨਵਾਦ ਹੈ। ਉਹ ਸਿੱਕਰੀ ਵਾਲਿਓ ਕੱਲੇ ਨਜ਼ਾਰੇ ਨਾ ਲਓ, ਪੈਸੇ ਪੂਸੇ ਵੀ ਦੇ ਦਿਓ ਬਾਬਿਆਂ ਨੂੰ। ਇਹ ਕਿਹੜਾ ਟਾਂਗੇ ਤੇ ਆਇਆ, ਜ਼ੋਰ ਇਹਨਾਂ ਦਾ ਬਹੁਤ ਲੱਗਦਾ, ਸੌ ਪੰਜਾਹ ਨਾਲ ਕੋਈ ਫਰਕ ਨਹੀਂ ਪੈਂਦਾ। ਬੱਗਿਆ ਕਰਦੇ ਗੱਲ ਪੈਂਦੀ ਰੇਡ।
ਲਓ ਸਾਹਮਣੇ ਮੇਰੇ ਵੀਰੋ ਆ ਗਿਆ ਜੀ ਭਜਨਾ ਸੀਕਰੀ ਵਾਲਾ।
ਪਿੰਡ ਵਾਲਾ ਹੁਣ ਦੇਖੀਏ ਵੀ ਪਾਣੀ ਪਿਆਉਂਦੇ ਆ ਜਾਂ ਫਿਰ ਚਾਟਾ ਛਕਾਉਂਦੇ ਆ ਸਾਹਮਣੇ ਵਾਲੇ ਬਾਬੇ ਜਗੀਰ ਭੁੱਲਰ ਹੋਣੀ। ਖੜ ਗਿਆ ਬਾਬਾ ਜਗੀਰਿਆ।
ਭਜਨਿਆ, ਮੈਂ ਇੱਕ ਗੱਲ ਤੈਨੂੰ ਕਹਿ ਦਿਆਂ, ਭਰਾ ਬਣ ਕੇ ਦੋ ਚਾਰ ਨੰਬਰ ਲੈ ਲਾ, ਨਹੀਂ ਜਵਾਕਾਂ ਨੇ ਰੋਟੀ ਨਹੀਂ ਦੇਣੀ ਸ਼ਾਮ ਨੂੰ। ਪਾਪਾ ਸਾਰੇ ਜੱਫੇ ਹੀ ਖਾਈ ਗਿਆ, ਪਾਪਾ ਉੱਥੇ ਜੱਫੇ ਹੀ ਖਾਈ ਗਿਆ, ਬਾਪੂ ਉੱਥੇ ਜੱਫੇ ਹੀ ਖਾਈ ਗਿਆ। ਆਓ ਸਾਹਮਣੇ ਮੇਰੇ ਮਿੱਤਰੋ, ਪਰ ਇਹ ਹਾਸਾ ਖੇਡਾ ਬੱਗਿਆ, ਦੁਨੀਆ ਨੂੰ ਕਹਿ ਦੇ ਗੱਲ ਦਿਲ ਤੇ ਨਾ ਲਾਇਓ, ਗੱਲ ਦਿਲ ਤੇ ਨਾ ਲਾਇਓ।
ਗੱਲ ਦਿਲ ਤੇ ਨਾ ਲਾਇਓ। ਇਹ ਜਗੀਰਾ ਵੇਖ ਲੈ ਕਿੱਦਾਂ ਵੇਂਦਾ ਹੀ ਕਿਤੇ ਬਾਜ ਵਾਂਗੂ। ਪਰ ਸਾਹਮਣੇ ਆਹ ਲੱਕ ਫੜਾ ਲਿਆ ਹੁਣ।
ਆਇਓ ਮੇਰਾ ਉਹ ਪਿਆਰ ਨਾਲ, ਉਹ ਬਾਬਾ ਪਿਆਰ ਨਾਲ, ਬਾਬਾ ਪਿਆਰ ਨਾਲ, ਬਾਬਾ ਪਿਆਰ ਨਾਲ, ਬਾਬਾ ਪਿਆਰ ਨਾਲ।
ਹਾਏ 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 ਹਾਏ, ਉਹ ਬੱਸ ਕਰ ਬਾਬਾ, ਉਹਦੀ ਕੂਹਣੀ ਨਾ ਤੋੜਦੀ ਕਿਤੇ, ਮੁੜ ਕੇ ਉਹਨੇ ਕਹੀ ਵੀ ਵਾਹੁਣੀ ਕਿਤੇ।
ਵਾਹ ਬਾਬਾ, ਵਾਹ ਬਾਬਾ, ਆ ਆ ਆ ਬੱਲੇ ਤੇਰੇ ਬਾਬਾ। ਮੈਂ ਪਹਿਲਾਂ ਕਿ ਅੰਬਰ ਬੇਲ ਨਹੀਂ ਸੁੱਟੀ ਦੀ ਬਲਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਪੇ ਸੂਟੇ ਤੇ, ਦੁੱਧ ਬੁਲਦੇ ਪੁੱਤ ਵਿਗੜਦੇ ਦੇਰ ਨਾਲ ਆਉਂਦੇ ਆ, ਬਹਿ ਕੇ ਵੇਖ ਜਵਾਨਾ ਬਾਬੇ।
ਬਹਿ ਕੇ ਵੇਖ ਜਵਾਨਾ ਬਾਬੇ ਕੌਡੀ ਪਾਉਂਦੇ ਆ, ਬਹਿ ਕੇ ਵੇਖ ਜਵਾਨਾ ਬਾਬੇ ਕੌਡੀ ਪਾਉਂਦੇ ਆ। ਇਹ ਬਾਬਿਆ ਚਪੇੜਾਂ ਵਾਲਿਆ ਇੱਕ ਵਾਰੀ ਮਾੜਾ ਜਿਹਾ ਮੋਹਰੇ ਹੋ, ਇਹਦੇ ਵੀ ਫੇਰ ਪਤਾ ਲੱਗੇ ਸ਼ਾਮਾਂ ਨੂੰ ਜਦੋਂ ਸੁੱਤਾ ਹੋਵੇ ਨਾ ਤੇ ਸਰਾਣੇ ਤੇ ਵੀ ਕੰਨ ਨਹੀਂ ਲੱਗਣਾ ਚਾਹੀਦਾ, ਇਹਦਾ ਪਤਾ ਲੱਗ ਜੇ ਅੱਜ।
ਬੱਗਿਆ ਬੱਗਿਆ ਕਿ ਹਿੰਦੀ ਫਿਲਮਾਂ ਵਿੱਚ ਪੁਰਾਣਾ ਐਕਟਰ ਸੀਗਾ, ਮੈਂ ਤੈਨੂੰ ਦੱਸੂਗਾ ਨਾਂ ਚੇਤੇ ਕਰਕੇ, ਉਹ ਵਰਗਾ ਲੱਗਦਾ ਮੈਨੂੰ। ਆਓ ਸਾਹਮਣੇ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ, ਬਾਬਾ ਆਇਓ ਰੱਬਾ ਮੇਰੇ, ਆਇਓ ਮੇਰੇ ਰੱਬਾ।
ਹਾਏ ਹਾਏ ਹਾਏ, ਉਹ ਬਸ ਬਸ,
ਬਸ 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 ਬਸ।
ਹੁਣ ਕੁਛ ਨਹੀਂ ਡਹਿ ਪਿਆ ਤੂੰ ਦੇ ਚਪੇੜਾਂ ਵਾਲਾ ਆਖਿਆ ਤੇ।
ਹਾਂ, ਇਹਨਾਂ ਨੂੰ ਤਾਂ ਹੂਟਰ ਦਾ ਚਾਹੀਦਾ ਹੀ ਨਹੀਂਗਾ, ਇਹਨਾਂ ਨੂੰ ਕੌਡੀ ਮੈਨੂੰ ਲੱਗਦਾ ਮਿੰਟ ਵਾਲੀ ਚਾਹੀਦੀ ਹੈ।
ਇਹ ਖੁੱਲੇ ਟਾਈਮ ਵਾਲੇ ਆ।
ਹਾਂ, ਮਿੰਟ ਵਾਲੀ ਚਾਹੀਦੀ ਕੌਡੀ ਭਾਈ, ਜਿੱਦਾਂ ਬਾਬਿਆਂ ਦਾ ਸੁਭਾਅ ਹੈ, ਤੀਹ ਸਕਿੰਟ ਨਹੀਂ ਚਾਹੀਦੇ ਇਹਨਾਂ ਨੂੰ, ਡੇਢ ਮਿੰਟ ਦੀ ਕੌਡੀ ਚਾਹੀਦੀ। ਇੱਧਰ ਹੋਇਆ ਜੰਗੀਰਾ ਫੇਰ ਲੱਗ ਗਿਆ। ਅਗਲੇ ਮੈਚ ਦੀਆਂ ਟੀਮਾਂ ਡੀਏਵੀ ਕਬੱਡੀ ਕਲੱਬ ਜਲੰਧਰ ਤੇ ਬਾਬਾ ਜਵਾਹਰ ਦਾਸ। ਐਨੇ ਕਿੱਥੇ ਪੰਗਾ ਪਾ ਲਿਆ ਨੇ, ਐਵੇਂ ਲੱਸੀ ਵਾਲਾ ਥਾਂ ਬਣਾ ਲੈਣਾ। ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਇਹ ਸੁੱਕਿਆ,
ਆਓ ਚੱਕ ਸੁੱਖੇ ਬਾਬਾ, ਜਿਹੜੇ ਢੇਰੀਆਂ ਤੇ ਚੂਨਾ ਪਾਉਣਾ ਵੇਖ ਕਿੰਨੀ ਕੁ ਦੂਰ ਲੱਗਦੀਆਂ।
ਇਹ ਆ ਗਿਆ, ਆ ਗਿਆ ਸੁੱਖਾ, ਆ ਗਿਆ ਸੁੱਖਾ, ਭੱਜ ਆ, ਭੱਜ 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 ਸੁੱਖਿਆ, ਭੱਜ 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 ਭੱਜ।
ਭੱਜ ਭੱਜ ਭੱਜ, ਆਇਓ ਮੇਰੇ ਰੱਬਾ, ਸੁੱਖੇ ਦੇ ਰੇਡੀਏਟਰ ਚੋਂ ਵੀ ਬੁਲਬੁਲੇ ਆਉਣ ਲੱਗੇ ਹੁਣ ਤੇ।
ਆਇਓ ਰੱਬਾ ਸੁਖਿਆ, ਇਹ ਬਾਹਰ ਖੜੇ ਪਤਾ ਲੱਗਦਾ ਵੀ ਕੌਡੀ ਸੌਖੀ, ਹੁਣ ਪਤਾ ਲੱਗਦਾ ਨਾ ਕਿੱਦਾਂ ਦੀ ਕੌਡੀ ਹੈ, ਕਿਵੇਂ ਖੇਡੀ ਜਾਂਦੀ ਆ, ਕਿਵੇਂ ਪਲੇਅਰ ਖੇਡਦੇ ਆ। ਬਾਹਰ ਬੈਠ ਕੇ ਤੂੰ ਟਿਚਰਾ ਕਰਦਾ, ਟਿਚਰਾ ਕਰਨਾ ਮੇਰੀ ਬਿਮਾਰੀ ਹੁੰਦਾ, ਪਤਾ ਤੈਨੂੰ ਵੀ ਲੱਗ ਜਾਂਦਾ ਜੇ ਮੈਂ ਦਰਸ਼ਕ ਤੇ ਤੂੰ ਖਿਡਾਰੀ ਹੁੰਦਾ। ਅੱਜ ਉਹ ਗੱਲ ਬੱਗਿਆ ਢੋਗੀ ਆ ਸੁੱਖੇ ਤੇ, ਰੇਡ ਪੈ ਗਈ ਤੇ ਕਰੀ ਸੋਹਣਿਆ ਗੱਲ।
ਲਓ ਬਾਬੇ ਸਰਜੀਤ ਦੀ ਕਬੱਡੀ ਹੈ, ਆਓ ਦੇਖ ਸਾਹਮਣੇ, ਕਹਿੰਦਾ ਉਹ ਲੱਗਿਆ ਤੇ ਪਰ ਫੌਜੀ ਜਾਂ ਛਡਾ ਦੇ ਜਾਣ ਉਹਦੀ, ਫੌਜੀ ਵੀ ਨਹੀਂ ਮੰਨਦਾ, ਇਹ ਵੀ ਅੜੀਆਂ ਕਰਦਾ ਅੱਜ। ਲਓ ਜਾਫੀਆਂ ਦੇ ਇਸੇ ਨੰਬਰ ਹੈ, ਮੈਚ ਮੁੱਕ ਗਿਆ ਮੇਰਾ ਖਿਆਲ।
ਮੈਚ ਨਹੀਂ ਮੁੱਕਿਆ, ਰੇਡਰਾਂ ਦੀ ਬੱਸ ਹੋ ਗਈ।
ਇਹਦਾ ਮੰਨਦੇ ਨਹੀਂ ਰੇ ਅੰਦਾ ਦਾੜੀ ਲੱਗੀ ਤਾਂ ਲੱਗੀ ਤਾਂ ਹੈ ਨਾ।
ਲਓ ਸਾਹਮਣੇ ਫੇਰ ਦੇਖੀਏ ਕਬੱਡੀ ਪੈਣ ਜਾ ਰਹੀ ਹੈ ਬਾਬੇ ਕੁਲਦੀਪ ਦੀ, ਤੇ ਆਓ ਦੇਖੀਏ ਨੰਬਰ ਲੈ ਕੇ ਵੀ ਆ ਗਿਆ ਗਾਨੀਆਂ ਵਾਲਾ ਬਾਬਾ।
ਅਸਲ ਮੇ ਨਾ ਗਾਨੀ ਵਾਲਾ ਬਾਬਾ ਆ ਜਾ ਬਾਬਾ। ਅਸਲ ਮੇ ਰੌਲਾ ਪਤਾ ਕੀ ਹੈ, ਜਿਹੜੇ ਜਾਫੀ ਵਾਲੇ ਤਜਰਬੇਕਾਰ ਆ ਤੇ ਦੂਜੇ ਨੇ ਜੇ ਛੱਡੀ ਛੁੱਡੀ ਆ ਫਿਰ ਚੱਕ ਲਏ ਹਥਿਆਰ ਲੱਗਦਾ। ਅਗਲੇ ਮੈਚ ਦੀਆਂ ਟੀਮਾਂ ਆ ਜਾਓ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ। ਆਓ ਸਾਹਮਣੇ ਮੈਨੂੰ ਕੁੜੀਏ ਬੁੱਢਣ ਨੇ ਜਾਣੀ ਨੀ ਮੇਰੀ ਖਾਧੀ ਖੁਰਾਕ ਪੁਰਾਣੀ, ਪਲ ਦੇ ਵਿੱਚ ਮੈਂ ਤੈਨੂੰ ਘੰਟਾ ਘਰ ਪਹੁੰਚਾਵਾਂ ਨੀ, ਤੂੰ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸ਼ੈਰ ਕਰਾਵਾਂ ਨੀ, ਤੂੰ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸ਼ੈਰ ਕਰਾਵਾਂ ਨੀ। ਆਹ ਗਾਨੀਆਂ ਵਾਲਾ ਬਾਬਾ ਵੀ ਹਿੱਟ ਹੋ ਗਿਆ, ਗਾਨੀਆਂ ਵਾਲਾ ਬਾਬਾ ਵੀ ਹਿੱਟ ਹੋ ਗਿਆ। ਆਓ ਸਾਹਮਣੇ ਪੈਂਦੀ ਹੋਈ ਰੇਡ, ਇਹ ਇਹ ਪਰੇ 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 ਜਾਂਦਾ ਕਿੱਧਰ ਨੂੰ ਹੈ? ਆਓ ਸਾਹਮਣੇ
ਇਹ ਜਾਂਦਾ ਜਾਨ ਛਡਾਉਂਦਾ ਹੁਣ ਤੇ। ਆਏ ਆਏ ਉਹ ਤੇਰਾ ਨਖਰਾ ਗਾਨੀਆਂ ਵਾਲਿਆ, ਤੇਰਾ ਨਖਰਾ।
ਇੱਧਰ ਨੂੰ, ਇੱਧਰ ਨੂੰ ਬਾਬਾ,
ਏ ਭੱਜ ਲਾ ਭੱਜ ਲਾ ਇੱਧਰ ਹੀ, ਉਹ ਹੰਦੇ ਇੱਧਰ ਹੀ ਬਾਬਾ ਇੱਧਰ ਹੀ।
ਪਰੇ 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 ਉਹ ਪਰੇ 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 ਸਾਹਮਣੇ ਇਹ ਗਾਨੀ ਜਵਾਨੀ ਜਨੀਆਂ ਗਾਨੀਆਂ ਪਾਈ ਫਿਰਦਾ, ਇਹ ਬੁਢਾਪੇ ਬਾਰੇ ਇੰਨੀਆਂ ਗਾਨੀਆਂ ਪਾਈ ਫਿਰਦਾ, ਜਵਾਨੀ 'ਚ ਕੀ ਕਰਦਾ ਹੋਊ?
ਆਏ ਹਾਏ ਹਾਏ ਹਾਏ। ਉਸਤਾਦ ਜੀ ਨਾਲ ਦੇ ਕਹਿੰਦੇ ਜਿੱਥੇ ਡਿੱਗਾ ਇੱਥੇ ਕੀ ਬਹਿਣਾ, ਦਮ ਲੈ ਲੈ ਇੱਥੇ ਬਹਿ ਕੇ।
ਕੋਈ ਨਹੀਂ ਨਾ ਪਵੇ ਉਹਨਾਂ ਨੇ ਬਾਜ ਦੇਣਾ ਇਹਨੂੰ।
ਕਹਿੰਦਾ ਬਹਿ ਜਾ ਕਿ ਮੈਨੂੰ ਕੁੜੀਏ ਬੁੱਢੜਾ ਨਾ ਜਾਣੀ, ਮੇਰੀ ਖਾਧੀ ਖੁਰਾਕ ਪੁਰਾਣੀ, ਜਿਹਨੂੰ ਇੱਕ ਵਾਰੀ ਲਾਦਾਂ ਜੱਫਾ ਉਹ ਮੁੜ ਕੇ ਨਹੀਂ ਮੰਗਦਾ ਪਾਣੀ। ਇਹ ਆ ਹਾਏ ਬਾਬਾ ਕਲਗੀਆਂ ਵਾਲਿਆ ਹੁਣ ਦੇਖੀ।
ਉਧਰ ਜੱਫੇ ਇੱਧਰ ਜੱਫੇ, ਆ ਬੱਲੇ ਬੱਲੇ ਬੱਲੇ। ਇੱਕ ਵਾਰੀ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਦਾ ਦਿਲੋਂ ਤਾੜੀ ਮਾਰ ਦਿਓ ਬਾਬਿਆਂ ਲਈ। ਬਾਬੇ ਸਿਰਾ ਕਰਾ ਗਏ ਆ, ਬਾਬੇ ਦੁਨੀਆ ਤੇ ਛਾ ਗਏ ਆ, ਸ਼ਿਕਰੀ ਦੇ ਵਿੱਚ ਆ ਗਏ ਆ। ਇਹ ਵੱਡੀਆਂ ਉਮਰਾਂ ਵਾਲੇ ਨੇ, ਇਹਨਾਂ ਦੀ ਖੇਡ ਨਿਆਰੀ ਆ, ਵਿੱਚ ਕਬੱਡੀ ਯਾਰ ਇਹਨਾਂ ਦੀ ਕਾਇਮ ਸਰਦਾਰੀ ਹੈ। ਭਜਨਿਆ ਓਏ ਦੋ ਚਾਰ ਨੰਬਰ ਲੈ ਲਾ ਮੈਂਬਰਾ, ਦੋ ਚਾਰ ਨੰਬਰ ਲੈ ਲਾ ਮੈਂਬਰਾ, ਪਾ ਦੇ ਤਕੜਾ ਹੋ ਕੇ ਜੰਗੀਰਿਆ। ਇਹ ਪਿੰਡ ਵਾਲਾ ਜਾਂਦਾ ਕਿਧਰ ਨੂੰ, ਟੇਢੀ ਤੇ ਰੋਡਵੇ ਦੀ ਬੱਸ ਨੂੰ ਵੇਖੋ ਕਿੱਧਰ ਨੂੰ ਤੁਰਿਆ। ਉਹ ਸਿੱਧਾ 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 ਬੱਲੇ ਭਜਨਿਆ ਬੱਲੇ।
ਆਏ ਹਾਏ ਹਾਏ ਲੈ ਗਿਆ ਨੰਬਰ ਓਏ। ਉਹ ਨਹੀਂ ਹੋਇਆ ਭਾਈ ਨਾ ਵਾਪਸ ਆ ਜਾ।
ਉਹ ਭਜ ਹਾਂ ਭਜਨਾ ਕਹਿੰਦਾ ਐਂ ਸਹੀ।
ਕਹਿੰਦਾ ਉਦਾਂ ਨਹੀਂ ਤੇ ਇਦਾਂ ਹੀ ਸਹੀ।
ਉਹ ਕਾਲ ਕੱਢ ਦੇ ਦੇ ਨੰਬਰ ਯਾਰ, ਕੁਛ ਨਹੀਂ ਹੁੰਦਾ। ਕਹਿ ਦੇ ਲੱਗ ਗਿਆ ਜੰਗੀਰਿਆ, ਤੂੰ ਹੀ ਮੰਨ ਜਾ। ਉਹ ਪਿੰਡ ਦਾ ਭਲਵਾਨ ਆ ਯਾਰ, ਮਾੜੀ ਮੋਟੀ ਰਹਿ ਜੂ। ਤਾੜੀਆਂ ਸਰਦਾਰ ਜਸਵੀਰ ਸਿੰਘ ਜੀ ਰਾਜਾ ਐਮਐਲਏ ਸਾਹਿਬ ਉਹਨਾਂ ਦਾ ਸਤਿਕਾਰ ਕਰਾਂਗੇ ਵੀ ਆਨੰਦ ਮਾਣ ਰਿਹਾ ਬਾਬਿਆਂ ਦਾ ਮੈਚ ਹੈ। ਔਰ ਨਾਲ ਸਾਡੇ ਹਰ ਅਵਤਾਰ ਸਿੰਘ ਜੀ ਸਤਿਕਾਰਯੋਗ ਨੇ, ਸੰਦੀਪ ਸਿੰਘ ਜੀ ਸਿੱਕਰੀ ਸਾਡੇ ਹਲਕਾ ਇੰਚਾਰਜ ਕਹਿੰਦੇ ਸ਼ਾਮ ਚੁਰਾਸੀ ਤੋਂ, ਇਹ ਸਾਰਿਆਂ ਦਾ ਸਤਿਕਾਰ ਹੈ। ਧਾਮੀ ਸਾਹਿਬ ਇਹ ਬਜ਼ੁਰਗ ਗਾਨੀ ਵਾਲੇ ਨੂੰ ਲਿਆ ਇਧਰ ਆ ਜਾ ਗਾਨੀ ਵਾਲਿਆ, ਤੇਰੀਆਂ ਕਲੱਚ ਪਲੇਟਾਂ ਦਾ ਧੂੰਆਂ ਨਿਕਲਦਾ ਵੇਖਣਾ ਆ।
ਆ ਜਾਓ ਗਾਨੀਆਂ ਵਾਲਾ ਆ ਜਾਂਦਾ ਫੇਰ।
ਯਾਰ ਐਨੋ ਪੀ ਲਿਆ ਪਾਣੀ, ਮੈਂ ਲੱਗਦਾ ਉਹਨੂੰ ਦੂਜਾ ਪਾਣੀ ਤੇ ਹੋ ਗਿਆ ਭਾਈ, ਮੈਂ ਤਾਂ ਪਾਣੀ ਪਿਆ ਸਕਦਾ।
ਹਰਜੀਤ ਬਾਬਾ ਗਾਨੀਆਂ ਵਾਲੇ ਦੀ ਕੌਡੀ ਪਾਉਣੀ ਯਾਰ।
ਇੱਕ ਗੱਲ ਪੱਕੀ ਆ, ਕਾਲ ਘਰ ਬਾਬਿਆਂ ਨੇ ਲੋਕਾਂ ਦੇ ਦਿਲ ਖੁਸ਼ ਕਰਤੇ ਆ ਤੇ ਦਿਲ ਖੁਸ਼ ਕਰਤਾ, ਰੱਬ ਖੁਸ਼ ਹੋ ਗਿਆ। ਸਾਡੇ ਵੀ ਕਈ ਵਾਰੀ ਬੋਲ ਉਦਾਂ ਦੇ ਆ, ਪਰ ਇਹ ਹਾਸੇ ਖੇਡੇ ਵਾਲੇ ਆ, ਦਿਲ ਤੇ ਨਾ ਲਾਇਓ, ਬਾਬੇ ਜਿਉਂਦੇ ਵਸਦੇ ਰਹਿਣ। ਇਧਰਲੇ ਬੰਨੇ ਬਾਬੇ ਨੇ ਸਿਰਾ ਕਰਵਾਦਾ, ਗੁੱਟ ਫੜ ਲਾਈ ਹੋਈ ਕੈਂਚੀ, ਐਨ ਕਹਿੰਦੇ ਜਿੰਦਾ ਲਾਤਾ। ਆਹ ਜਿੰਦਰਾ ਜੰਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਉਹ ਗੱਲ ਹੋਈ ਪਈ ਆ। ਅਗਲੇ ਮੈਚ ਦੀਆਂ ਟੀਮਾਂ ਡੀਏਵੀ ਕਬੱਡੀ ਕਲੱਬ ਜਲੰਧਰ ਤੇ ਭਾਗੋਵਾਲ ਸੂਸਾਂ ਦੀ ਟੀਮ ਦੇ ਖਿਡਾਰੀ ਆ ਜਾਣਾ। ਚੱਲ ਸੁੱਖਿਆ, ਤੂੰ ਨਹੀਂ ਚਾਰਾਂ ਟੂਰਨਾਮੈਂਟਾਂ ਤੇ ਕਲੀ ਪਾਉਂਦਾ। ਚੱਲ ਚੱਲ ਚੱਲ, ਪਾ ਦੇ ਕਬੱਡੀਆਂ ਜੋੜ ਜੋੜ ਕੇ ਬੱਗਿਆ, ਕਰ ਗੱਲ ਸਾਹਮਣੇ।
ਇਹਦੀ ਕਲੀ ਹੁਣ ਖਿਲਰੀ ਲਓ। ਇਹ ਸਾਹਮਣੇ ਦੇਖੀਏ ਵੀ ਸੁੱਖਾ, ਅਗਲੇ ਮੈਚ ਬੜੇ ਤਗੜੇ ਹੀ ਆ, ਉਸ ਹਿਸਾਬ ਨਾਲ ਦੇਖੀ ਕਿਤੇ ਪੱਟਾਂ ਨੂੰ ਕੜਲ ਨਾ ਪਵਾ ਕੇ ਬਹਿ ਜੀ ਕਿਤੇ। ਇਹ ਆਏ ਹਾਏ ਸੁਖਿਆ, ਭੱਜ ਲਾ ਓਏ ਭੱਜ ਲਾ, ਹੰਦੇ ਬੜੀ ਦੂਰ ਆ।
ਆ ਬੱਲੇ ਬੱਲੇ ਬੱਲੇ, ਹਾਂ ਹਾਂ ਹਾਂ।
ਆਏ ਆਏ
ਬੱਗੇ ਨੇ ਗੱਲ ਕੀਤੀ ਭਰਾਵਾ, ਕਾਲ ਕੱਢ ਸਕੇ ਮੈਚ ਚੱਲਦਾ ਸੀਗਾ ਮੁੰਡਿਆਂ ਦੀ ਟੀਮ ਦੇ ਇੱਕ ਪੁਰਾਣਾ ਬਜ਼ੁਰਗ ਕਹਿੰਦਾ ਮੈਨੂੰ ਬੜਾ ਤਜਰਬਾ, ਮੈਨੂੰ ਖੜਾਓ, ਮੈਂ ਜੱਫੇ ਲਾ ਦੂੰਗਾ। ਚਾਰ ਪੰਜ ਕੌਡੀਆਂ ਪਈਆਂ ਤੇ ਉਹਨੇ ਛੇਵੀਂ ਕੌਡੀ ਤੇ ਜੱਫਾ ਲਾਤਾ। ਜੱਫਾ ਲਾਤਾ ਤੇ ਥੱਲੇ ਬਾਬੇ ਨੂੰ ਜਦੋਂ ਕਹਿੰਦੇ ਯਾਰ ਬਾਬਾ ਸੀਟ ਰੈਫਰੀ ਸੀਟੀਆਂ ਮਾਰੀ ਜਾਵੇ, ਬਾਬਾ ਛੱਡੇ ਨਾ। ਉਹ ਕਹਿੰਦਾ ਛੱਡਾਂ ਕੀ ਪਤੰਦਰੋਂ, ਮੇਰੇ ਕੜੱਲ ਪੈ ਗਈ, ਮੇਰੀ ਇੱਕ ਲੱਤਾਂ ਇਹਦੀ ਕੈਂਚੀ ਮੇਰੀਆਂ ਲੱਤਾਂ ਚੋਂ ਕੱਢੋ। ਆਓ ਸਾਹਮਣੇ ਗਾਨੀਆਂ ਵਾਲਾ, ਚੜ੍ਹਦੀਆਂ ਜਵਾਨੀਆਂ ਵਾਲਾ, ਇਹ ਬਾਬੇ ਨੇ ਵੀ ਸਿਰਾ ਲਾਤਾ।
ਆਏ ਹਾਏ
ਜਿੱਤ ਹਾਰ ਗੱਲ ਵੱਖਰੀ ਆ, ਚਿੱਤ ਖੁਸ਼ ਕਰਤੇ ਗਾਨੀਆਂ ਵਾਲੇ ਬਾਬੇ ਨੇ, ਚਿੱਤ ਖੁਸ਼ ਕਰਤੇ ਗਾਨੀਆਂ ਵਾਲੇ ਬਾਬੇ ਨੇ। ਆਹ ਬੱਲੇ ਬੱਲੇ, ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਹਾਏ ਮੇਰਾ ਬਾਬਾ, ਬਾਬਾ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਆਏ ਹਾਏ। ਓਏ ਇਹਨੂੰ ਨਹੀਂ ਲੰਘਣ ਦਿੰਦੇ ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਮੱਝ ਚੁੰਗ ਜੇ।
ਓਏ ਆਏ ਓ ਰੱਬਾ ਮੇਰਿਆ, ਉਹਦਾ ਖਹਿੜਾ ਛਡਾਓ ਮੇਰੇ, ਉਹ ਛੱਡ
ਉਹ ਬੱਸ ਕਰ, ਉਹਨੇ ਪਾਇਆ ਵੀ ਮੱਚ ਵਾਲਾ ਹੀ ਆ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਪਰ ਇੱਕ ਇਹ ਵੇਖੋ ਐਮਐਲਏ ਸਾਹਿਬ, ਬੰਦੇ ਦੀਆਂ ਦੋ ਸੌ ਛੇ ਹੱਡੀਆਂ ਆਉਂਦੀਆਂ ਨਾ, ਐਕਸਰਾ ਕਰਾਉਣ ਦੀ ਲੋੜ ਨਹੀਂ, ਸਾਰੀਆਂ ਦੀਦੀਆਂ। ਆਓ ਬੱਲੇ ਬੱਲੇ ਹੋਈ ਪਈ ਆ ਨਾਗ, ਬੱਲੇ ਬੱਲੇ ਹੋਈ ਪਈ ਆ। ਬੱਗਿਆ ਚੱਕ ਲਾ ਮਾਈਕ, ਕਰਦੇ ਗੱਲ।
ਲਓ ਫੇਰ ਦੇਖੀਏ ਵੀ ਸਾਹਮਣੇ ਮਾਝੇ ਵਾਲਾ ਬਾਬਾ, ਫੇਰ ਦੇਖੀਏ ਆਪੋ ਸਾਹਮਣੇ ਟੱਕਰ ਹੋ ਗਈ ਹੈ ਤੇ ਨੰਬਰ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ। ਸਾਢੇ ਚੌਦਾਂ ਪੰਦਰਾਂ ਕਹਿ ਕੇ ਕਹਿੰਦਾ ਇੱਕੀ ਨੰਬਰ ਖੜਾ ਤੇ, ਬੱਸ ਕਦੋਂ ਕਰਾਉਣੀ ਹੈ? ਹੁਣ ਰੇਡਰ ਇਧਰੋਂ ਸਾਰਿਆਂ ਦੀਆਂ ਜੀਭਾਂ ਬਾਹਰ ਹੈ।
ਮੈਚ ਦੀ ਬੱਸ ਕਰਾ ਦਿਓ, ਰੇਡਰਾਂ ਦੀ ਬੱਸ ਹੋ ਗਈ, ਬੱਸ ਕਰੋ ਯਾਰ। ਆਓ ਮੇਰੀ ਬੇਨਤੀ ਆ,
ਭਜਨੇ ਬਾਬੇ ਦੀ ਇੱਕ ਕਬੱਡੀ ਪਵਾ ਦਿਓ।
ਪੰਜ ਕੁ ਪਵਾਲਾ, ਪੰਜ ਕਬੱਡੀਆਂ, ਕੋਈ ਗੱਲ ਨਹੀਂ, ਟੀਮਾਂ ਆ ਜਾਣ, ਟੀਮਾਂ ਆ ਜਾਣ ਜਲਦੀ ਨਾਲ। ਮੇਰੀ ਬੇਨਤੀ ਕਿਰਪਾ ਕਰਕੇ, ਮੇਰੀ ਬੇਨਤੀ, ਆਪਾਂ ਇਹਨੂੰ ਜਿੱਤ ਹਾਰ ਨਹੀਂ ਕਹਿਣਾ, ਦੋਵਾਂ ਟੀਮਾਂ ਨੂੰ ਬੱਗਿਆ ਜੇਤੂ ਹੀ ਕਹਿਣਾ ਹੈ।
ਹਾਂ, ਪੰਜ ਪੰਜ ਪੈਣਗੀਆਂ।
ਆਹ ਬਜ਼ੁਰਗਾਂ ਦਾ ਧੰਨਵਾਦ ਹੈ, ਸਾਡੇ ਵੱਡੇ ਨੇ, ਵੱਡਿਆਂ ਦਾ ਸਤਿਕਾਰ। ਭਜਨਾ ਸ਼ਿਕਰੀ ਵਾਲਾ, ਭਜਨਾ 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 ਭਜਨਾ, ਭਾਜਾ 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 ਭਾਜਾ।
ਭਜਨਿਆ ਗੁੱਸਾ ਨਾ ਕਰੀ, ਪਰ ਤੇਰੇ ਨਾਂ 'ਚ ਕੱਲਾ ਹੀ ਆ ਭੱਜਣਾ, ਬਾਕੀ ਨਹੀਂ ਕਿਸੇ ਕੰਮ ਦਾ।
ਉਹ ਵੇਖੋ ਭਜਨ ਨੂੰ ਛਡਾਓ ਯਾਰ, ਪੈ ਗਈਆਂ ਸਾਡੂ ਜੱਫੀਆਂ।
ਐਦਾਂ ਜੱਫੀਆਂ ਪਾਈਆਂ ਜਿੱਦਾਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਮਿਲਣੀ ਕਰਦੀਆਂ।
ਹਾਂ ਹੈ
ਬਸ ਕਰ, ਹੁਣ ਘਰ ਛੱਡ ਕੇ ਆਉਣਾ।
ਬੱਲੇ ਉਹ ਬਾਬਾ ਤੇਰੇ ਨਜ਼ਾਰਾ ਹੀ ਵੱਖਰਾ। ਮਾਲਵੇ ਵਾਲਿਆ ਵੇਖ ਯਾਰ ਕਿੰਨੀ ਗਿਣਤੀ ਵੱਧ ਗਈ ਬਾਬਿਆਂ ਦੇ ਕਰਕੇ ਤੇਰੇ ਲਾਈਵ ਦੇ ਉੱਪਰ, ਨਜ਼ਾਰੇ ਵੱਖਰੇ ਨੇ ਬਾਈ। ਟੀਮਾਂ ਪਹਿਲੇ ਸੈਮੀ ਮੈਚ ਦੀਆਂ। ਸ਼ਾਹ ਸਾਡਾ ਭਰਾ ਏ ਓਏ ਹੋਏ ਹੋਏ ਓਏ ਰੱਬਾ, ਵੇਖੋ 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 ਵੇਖੋ, ਸਾਂਭੋ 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 ਸਾਂਭੋ, ਬਾਬੇ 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 ਵੱਜ ਗਏ ਦਾਬੇ। ਹੰਦਿਆਂ ਦੇ ਵਿਚਕਾਰ ਫਿਲਮੀ ਐਕਟਰ ਮਾਂਜਿਆ ਗਿਆ। ਆਓ ਸਾਹਮਣੇ, ਹਾਂ ਹਾਂ, ਪਰ ਕੋਈ ਗੱਲ ਨਹੀਂ ਯਾਰ, ਮੈਂ ਬੰਦੇ ਨੂੰ ਬੱਲੇ ਵੇ ਕਿੱਡਾ ਭਲਾ ਮਾਨਸ ਬੰਦਾ ਅਕਾਲ ਕਰਦਾ।
ਮੈਚ ਸਮਾਪਤ ਹੈ ਫੌਜੀ। ਹੈਗੀਆਂ ਅਜੇ ਕਬੱਡੀਆਂ ਹੈਗੀਆਂ।
ਸ਼ਾਹ ਸਾਡਾ ਵੀਰ ਤੇ
ਅਜੇ ਦੋ ਦੋ ਹੋਈਆਂ, ਅਜੇ ਤਿੰਨ ਤਿੰਨ ਰਹਿੰਦੀਆਂ।
ਪਿਆਰ ਨਾਲ ਪਿਆਰ ਨਾਲ ਯਾਰ, ਗਰਮੀ ਵੀ ਬਹੁਤ ਆ ਬਾਬਿਆਂ ਨੂੰ ਯਾਰ। ਇੱਕ ਵਾਰੀ ਜ਼ੋਰਦਾਰ ਤਾੜਾ ਬਾਬਿਆਂ ਦੇ ਨਾਂ ਤੇ ਮਾਰੋ ਇੱਕ ਵਾਰੀ ਦਰਸ਼ਕ ਵੀਰਿਓ। ਮੁੰਡਿਆਂ ਨੇ ਬਾਬਿਆਂ ਨੇ ਸਿਰਾ ਕਰਵਾਤਾ, ਬਾਬਿਆਂ ਨੇ ਸਿਰਾ ਕਰਵਾਤਾ। ਜਿਉਂਦੇ ਰਹਿਣ ਜਗੀਰਿਆ ਸਾਰੇ ਪਲੇਅਰ, ਹਾਸੇ ਖੇਡ ਦੀਆਂ ਗੱਲਾਂ ਨੇ, ਪਰ ਤੁਸੀਂ ਦੁਨੀਆ ਦਾ ਦਿਲ ਜਿੱਤ ਲਿਆ, ਤੁਸੀਂ ਦੁਨੀਆ ਦਾ ਦਿਲ ਜਿੱਤ ਲਿਆ। ਬੁੱਢਿਆਂ ਦੇ ਧੌਲੇ ਧੁੱਪੇ ਖੜ ਕੇ ਨਹੀਂ ਆ ਗਏ, ਇਹ ਤਾਂ ਗੱਲਾਂ ਕੰਮ ਦੀਆਂ ਕਦੋਂ ਦੇ ਚਲਾ ਗਏ। ਤਰਲੋਚਨ ਸਿੰਘ ਜੀ ਧਾਮੀ ਸਾਹਿਬ ਸਾਡੇ ਵੱਡੇ ਨੇ। ਆਹ ਸਾਹਮਣੇ ਪੈਂਦੀ ਹੋਈ ਰੇਡ, ਲੱਗਦਾ ਹੋਇਆ ਜ਼ੋਰ। ਬੱਲੇ ਬਾਬਾ ਤੇਰੇ ਤੁਰਦਾ ਤੋਰ ਸ਼ਕੀਨਾਂ ਦੀ, ਅੱਜ ਕੱਲ ਹੋਈ ਗੁਲਾਮ ਜਵਾਨੀ ਦੌਰ ਮਸ਼ੀਨਾਂ ਦੀ। ਚੰਗੇ ਮੁੰਡੇ ਕੁੜੀਆਂ ਦੇਖਦਾ ਨਾਚ ਮਕਾਉਂਦੇ ਨੇ।
ਬਹਿ ਕੇ ਵੇਖ ਜਵਾਨਾ ਬਾਬੇ ਕੌਡੀ ਪਾਉਂਦੇ ਨੇ। ਇੱਕ ਕਬੱਡੀ ਸੁੱਖੇ ਬਾਬੇ ਦੀ ਤੇ ਇੱਕ ਗਾਨੀ ਵਾਲੇ ਦੀ।
ਹਾਂ, ਗਾਨੀ ਵਾਲੇ ਦੀ ਚੜ੍ਹਦੀ ਜਵਾਨ। ਉਹ ਗਾਨੀ ਵਾਲਾ ਡਰਮ ਕੋਲੇ ਖੜਾ ਪਾਣੀ ਪੀ ਜਾਂਦਾ। ਇੱਧਰ ਨੂੰ ਆ ਬਾਬਾ, ਇੱਧਰ ਨੂੰ ਆ ਬਾਬਾ, ਇੱਧਰ ਨੂੰ ਆ ਬਾਬਾ, ਸਿਰਾ ਕਰਵਾ ਬਾਬਾ। ਆ ਸੁਖਿਆ ਢੇਰੀਆਂ ਤੇ ਕਲੀ ਪਾ ਸੁਖਿਆ। ਆਓ ਸਾਹਮਣੇ ਮੇਰੇ ਮਿੱਤਰੋ, ਸੁੱਖੇ ਦੀ ਪਾਈ ਹੋਈ ਰੇਡ। ਆਹ ਧਰਤੀ ਸਿੱਕਰੀ ਦੀ ਆ। ਮੇਲਾ ਆਸ਼ਕੇ ਆਸ਼ਕੇ ਕਰਦਾ, ਮੇਲਾ ਆਸ਼ਕੇ ਆਸ਼ਕੇ ਕਰਦਾ, ਮੇਲਾ ਆਸ਼ਕੇ ਆਸ਼ਕੇ ਆਸ਼ਕੇ
ਆਸ਼ਕੇ ਆਸ਼ਕੇ ਕਰਦਾ ਮੇਰੇ ਵੀਰੋ, ਮੇਲਾ ਆਸ਼ਕੇ ਆਸ਼ਕੇ ਕਰਦਾ। ਸੁਖਿਆ ਇੱਥੋਂ ਜਾਨ ਛਡਾਣੀ ਬੜੀ ਔਖੀ ਆ ਓਏ। ਇਹਦੇ ਪਿੰਡ ਤੇ ਪੰਛੀ ਵੀ ਪੁੱਛ ਕੇ ਲੰਘਦੇ ਵੀ ਕਿਤੇ ਬਾਬਾ ਪਿੰਡ ਹੀ ਨਾ ਬੈਠਾ ਹੋਵੇ। ਅਜੇ ਖੜ ਜਾ, ਉਹਨੂੰ ਆ ਤੇ ਲੈਣ ਦੇ, ਪਹਿਲਾਂ ਸੁੱਖੇ ਦੀ ਜਾਨ ਛੁੱਟ ਲੈਣ ਦੇ।
ਆ ਜਾ ਗਾਨੀਆਂ ਵਾਲਿਆ, ਇਧਰ ਖਹਿੜਾ ਛੁੱਟਣਾ ਔਖਾ ਹੋ ਗਿਆ ਬਾਬੇ। ਇਹ ਪੁਰਾਣੇ ਖੁੰਡ ਹੈ, ਇਹ ਪੁਰਾਣੇ ਖੁੰਡ ਹੈ, ਇਹ ਪੁਰਾਣੇ ਖੁੰਡ ਹੈ।
ਉਹ ਗਾਨੀਆਂ ਵਾਲਿਆ ਚੱਲਿਆ, ਇੱਕ ਵਾਰੀ ਤਾੜੀਆਂ ਤੇ ਮਾਰ ਕੇ ਦੱਸਿਓ।
ਵੇਖੋ ਇੱਕ ਗੱਲ ਕਾਲ ਕਰ ਸਭ ਪੱਕੀ ਆ, ਕਿੰਨਾ ਬਾਬਿਆਂ ਨਾਲ ਹਾਸਾ ਖੇਡਾ ਕਰ ਲਿਆ। ਜੇ ਕਿਤੇ ਹੋਰ ਹੁੰਦੇ ਉਹਨੂੰ ਕਹਣਾ ਯਾਰ ਕਿੱਧਰ ਚੱਲ ਪਏ। ਆਓ ਸਾਹਮਣੇ ਬਾਬਿਆਂ ਨੇ ਦਿਲ ਖੁਸ਼ ਕਰਤੇ ਆ। ਇਹ ਜਦ ਜੱਸਾ ਭਾਨਾ ਵੀ ਭਰਾ ਸਾਡਾ ਪੁੱਜ ਗਿਆ। ਜੱਸਿਆ ਬਾਬਿਆਂ ਨੇ ਦਿਲ ਖੁਸ਼ ਕਰਤੇ ਉਹ ਮੱਲਾ ਅੱਜ ਦੇ ਮੇਲੇ ਤੇ। ਆਹ ਗਾਨੀਆਂ ਵਾਲਾ, ਗਾਨੀਆਂ ਵਾਲਾ, ਗਾਨੀਆਂ ਵਾਲਾ, ਪਰੇ ਪਰੇ ਪਰੇ। ਕਹਿੰਦਾ ਮੈਂ ਨਹੀਂ ਫੜੀਦਾ, ਕਹਿੰਦਾ ਮੈਂ ਨਹੀਂ ਫੜੀਦਾ, ਕਹਿੰਦਾ ਮੈਂ ਨਹੀਂ ਫੜੀਦਾ। ਇਹ ਗਿਆ, ਇਹ ਗਿਆ, ਇਹ ਗਿਆ।
ਭੱਜ ਜਾ, ਭੱਜ ਜਾ, ਭੱਜ ਜਾ ਗਾਨੀਆਂ ਵਾਲਿਆ।
ਇਹ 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 ਆ ਗਾਨੀਆਂ ਵਾਲਾ।
ਆਓ ਦੇਖ ਗਾਨੀਆਂ ਦੇ ਮਣਕੇ ਖਿੱਲਰਦੇ।
ਹਾਂ, ਜਿਹਨੂੰ ਜਿਹਨੂੰ ਮੈਚ ਵਧੀਆ ਲੱਗਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਮੇਰੀ ਬੇਨਤੀ ਆ ਸਿੱਕਰੀ ਵਾਲੋ ਯਾਰ, ਪੈਸਾ ਇੱਕ ਨਹੀਂ ਕੱਢਿਆ ਤੁਸੀਂ।
ਇਹਨਾਂ ਬਾਬਿਆਂ ਦਾ ਮਾੜਾ ਮੋਟਾ ਮਾਣ ਤਾਣ ਕਰ ਦਿਓ ਥਾੜਾ ਸਾਹਿਬ।
ਬਾਬਿਆਂ ਦਾ ਬਾਣ ਕਰਾਤਾ, ਪੈਸਾ ਇੱਕ ਨਹੀਂ ਕੱਢਿਆ ਇਹਨਾਂ ਨੇ।
ਆ ਇੱਕ ਹੋਰ ਪੈ ਚੱਲ ਆ ਬੱਲੇ ਤੇਰੇ ਜਵਾਨਾ। ਆ ਵੇਖੋ ਸਾਹਮਣੇ ਹੋਰ ਕਬੱਡੀ ਪੈ ਰਹੀ ਆ, ਪਰੇ ਨੂੰ ਹੋ ਜਾਓ। ਇਹਦਾ ਇਹਦਾ ਵੀ ਨਾਮ ਬੱਗਿਆ ਪੁੱਛ ਯਾਰ, ਇਹ ਵੀ ਬੜਾ ਪਿਆਰਾ ਜਿਹਾ ਬੰਦਾ ਲੱਗਦਾ ਮੈਨੂੰ। ਪੁੱਛ ਇਹਦਾ ਨਾਂ ਲਾਗੇ ਹੋ ਗਏ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਪਰ ਇਹਨੂੰ ਹੋ ਜਾਈਏ ਮੇਰੇ ਮਿੱਤਰੋ। ਏ ਬੱਲੇ ਬਾਬਾ ਤੇਰੇ, ਜਿਉਂਦਾ ਵਸਦਾ ਰਹਿ। ਸਾਹਮਣੇ ਟੱਕਰ ਸਿਰੇ ਦੀ ਪਿਆਰ
ਆ ਚੱਲ ਚੱਲੀਏ ਸੀਕਰੀ ਮੇਲੇ, ਮੁੰਡਾ ਤੇਰਾ ਮੈਂ ਚੁੱਕ ਲਊ।
ਉਹ ਕਹਿੰਦਾ ਚੱਲ ਤੈਨੂੰ ਨਾਨਕੇ ਦਿਖਾਵਾਂ। ਪਿਆਰ ਦੇ ਨਾਲ ਮੈਚ ਨਾ ਕਰ ਦਿਓ ਖਤਮ।
ਉਹ ਬੱਸ ਕਰੋ ਭਰਾਵਾ, ਹੁਣ ਨਾ ਮੁੜ ਕੇ ਟੈਂਪੂ 'ਚ ਚੁੱਕ ਕੇ ਹੀ ਨਾ ਪਾਉਣੇ ਪੈਣ।
ਹੁਣ ਸਹੀ ਗੱਲ ਉਮਰਾਂ ਜਿਹੜੇ ਹਿਸਾਬ ਦੀਆਂ, ਪਰ ਜਿਉਂਦੇ ਰਹਿਣ। ਇੱਕ ਬਾਬਿਆਂ ਦੀ ਚੜ੍ਹਦੀ ਕਲਾ ਲਈ ਜਕਾਰਾ ਲਾ ਦਈਏ, ਬੋਲੇ।